ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਵਧੀਆ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆਪਾਂ ਤੁਹਾਡੇ ਵਾਸਤੇ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ। ਇਹ ਵੀਡੀਓ ਹੈਗੀ ਹੈ ਜੀ ਆਪਣੀਆਂ ਸੇਵੀਆਂ ਤੇ, ਠੀਕ ਹੈ ਜੀ, ਕਿਉਂਕਿ ਸਰਦੀਆਂ ਹੋ ਗਈਆਂ ਨੇ ਖਤਮ, ਆਪਾਂ ਸੇਵੀਆਂ ਬਹੁਤ ਸਾਰੀਆਂ ਲੈ ਲੈਂਦੇ ਹਾਂ, ਮਤਲਬ ਕਿ ਖਰੀਦ ਲੈਂਦੇ ਹਾਂ ਜਾਂ ਫਿਰ ਘਰੇ ਵੱਟ ਲੈਂਦੇ ਹਾਂ। ਆਪਣੀ ਜੋ ਵੱਟੀਆਂ ਹੋਈਆਂ ਸੇਵੀਆਂ ਹੁੰਦੀਆਂ ਨੇ, ਉਹ ਜਲਦੀ ਹੀ ਖਰਾਬ ਹੋ ਜਾਂਦੀਆਂ ਨੇ। ਪਤਾ ਕੀ ਹੈ, ਜਦੋਂ ਗਰਮੀ ਆ ਜਾਂਦੀ ਹੈ ਤਾਂ ਇਹਦੇ ਵਿੱਚ ਸੁਸਰੀ ਪੈ ਜਾਂਦੀ, ਵਿੱਚ ਸੁੰਡੀ ਪੈਣ ਲੱਗ ਜਾਂਦੀ ਹੈ, ਤੇ ਜਿਹਦੇ ਨਾਲ ਆਪਣੀਆਂ ਸੇਵੀਆਂ ਨੇ ਜੋ ਮਤਲਬ ਕਿ ਸਾਰੀਆਂ ਖਰਾਬ ਹੋ ਜਾਂਦੀਆਂ ਨੇ। ਤੇ ਦੇਖੋ, ਜਿਹੜੀ ਇਹ ਸੇਵੀਆਂ ਨੇ ਜੀ, ਇਹ ਮੈਨੇ ਮਤਲਬ ਕਿ ਵੱਟੀਆਂ ਵਟਾਈਆਂ ਲਈਆਂ ਸੀ, ਕਿਉਂਕਿ ਜਿਹੜੇ ਘਰ ਦੀਆਂ ਸੇਵੀਆਂ ਹੁੰਦੀਆਂ ਨੇ ਉਹ ਤਾਂ ਜਾਂ ਤਾਂ ਫਿਰ ਤੌਲੇ ਦੇ ਉੱਤੇ ਵੱਟੀਆਂ ਜਾਣ ਫਿਰ ਵਧੀਆ ਲੱਗਦੀਆਂ ਨੇ, ਜਾਂ ਫਿਰ ਆਪਾਂ ਚੁਟਕੀ ਵਾਲੀਆਂ ਸੇਵੀਆਂ ਹੁੰਦੀਆਂ, ਚੁਟਕੀ ਨਾਲ ਇਦਾਂ ਕਰਕੇ ਵੱਟੀਆਂ ਜਾਂਦੀਆਂ ਨੇ, ਜਾਂ ਉਹ ਸੇਵੀਆਂ ਵਧੀਆ ਲੱਗਦੀਆਂ ਨੇ। ਪਰ ਮੇਰੇ ਬੱਚੇ ਤੇ ਬੱਚੇ ਦੇ ਡੈਡੀ ਇਹ ਵਾਲੀਆਂ ਸੇਵੀਆਂ ਵੱਧ ਖਾਂਦੇ ਨੇ, ਜੋ ਮਤਲਬ ਕਿ ਆਪਾਂ ਘਰ ਵੱਟਦੇ ਆ ਮਸ਼ੀਨ ਤੇ, ਮਸ਼ੀਨ ਨਾਲ ਹੀ ਵੱਟੀਆਂ ਹੋਈਆਂ ਨੇ ਇਹ। ਤੇ ਕੁਛ ਕੁ ਮਸ਼ੀਨ ਨਾਲ ਵੱਟੀਆਂ ਨੇ, ਕੁਛ ਕੁ ਮੇਰੀਆਂ ਖਰੀਦੀਆਂ ਹੋਈਆਂ ਨੇ, ਠੀਕ ਹੈ ਜੀ। ਤੇ ਇਹ ਸੇਵੀਆਂ ਹੁਣ ਗਰਮੀ ਦੇ ਵਿੱਚ ਆਪਾਂ ਬੱਚਿਆਂ ਨੂੰ ਮੈਗੀ ਬਣਾ ਕੇ ਦੇ ਸਕਦੇ ਸੇਵੀਆਂ ਦੀ, ਤੇ ਬਹੁਤ ਟੇਸਟੀ ਮੈਗੀ ਬਣਦੀ ਆ, ਤੇ ਬਾਜ਼ਾਰ 'ਚ ਆਪਾਂ ਲਿਆਉਣ ਦੀ ਕੋਈ ਜ਼ਰੂਰਤ ਨਹੀਂ। ਹੁਣ ਆਪਾਂ ਇਹ ਸੇਵੀਆਂ ਨੂੰ ਜੀ ਇੱਕ ਸਾਲ ਤੱਕ ਕਿੱਦਾਂ ਸਟੋਰ ਕਰਕੇ ਰੱਖ ਸਕਦੇ ਆ, ਤੁਹਾਨੂੰ ਉਹਦੇ ਬਾਰੇ ਦੱਸਦੇ ਆ। ਤੇ ਜਿਵੇਂ ਜੀ ਹੁਣ ਇਹ ਸੇਵੀਆਂ ਨੇ, ਸੇਵੀਆਂ ਇਹ ਆਪਣੀਆਂ ਮਤਲਬ ਕਿ ਖਰਾਬ ਹੋ ਜਾਂਦੀਆਂ, ਜਿਹਦੇ ਨਾਲ ਆਪਣਾ ਇਹ ਸੁੰਡ ਤੇ ਸੁਸਰੀ ਪੈ ਜਾਂਦੀ ਹੈ। ਤੇ ਇਹਨਾਂ ਨੂੰ ਬਚਾਉਣ ਵਾਸਤੇ ਆਪਾਂ ਨੇ ਕੀ ਕਰਨਾ ਹੈ ਜੀ, ਆਪਾਂ ਨੇ ਥੋੜੇ ਜਿਹੇ ਲੈ ਲੈਣੇ ਨੇ ਲੌਂਗ, ਠੀਕ ਹੈ ਜੀ। ਆਹ ਦੇਖੋ ਜੀ, ਇੰਨੇ ਆਪਾਂ ਨੇ ਲੌਂਗ ਲੈ ਲਏ ਨੇ, ਠੀਕ ਹੈ ਜੀ। ਜਿਹੜੇ ਇਹ ਲੌਂਗ ਨੇ ਸੇਵੀਆਂ ਦੇ ਵਿੱਚ, ਜੇ ਤੁਹਾਡੇ ਲਵੇ ਹੋਰ ਲੌਂਗ ਪਏ ਨੇ, ਮਤਲਬ ਤਾਂ ਇਹ ਹੁਣ ਇਸ ਵਕਤ ਮਤਲਬ ਤਾਂ ਇੰਨੇ ਕੁ ਲੌਂਗ ਨੇ ਇਹਦੇ, ਮਤਲਬ ਕਿ ਇਹ ਲੌਂਗ ਆਪਾਂ ਸੇਵੀਆਂ ਦੇ ਵਿੱਚ ਇਦਾਂ ਕਰਕੇ ਸਾਰੇ ਖਿਲਾਰ ਕੇ ਇਹਦੇ ਵਿੱਚ, ਠੀਕ ਹੈ ਜੀ, ਇਦਾਂ ਕਰਕੇ ਸਾਰੇ ਸੇਵੀਆਂ ਦੇ ਵਿੱਚ ਖਿਲਾਰ ਦੇਵਾਂਗੇ, ਠੀਕ ਹੈ, ਇਦਾਂ ਕਰਕੇ ਜੀ। ਤੇ ਜਿਹਦੇ ਨਾਲ ਜਿਹੜੀਆਂ ਆਪਣੀਆਂ ਇਹ ਸੇਵੀਆਂ ਨੇ ਜਿਵੇਂ ਹੈਗੀਆਂ ਨੇ ਇਦਾਂ ਦੀਆਂ ਰਹਿਣਗੀਆਂ, ਨਾ ਇਹਦੇ ਵਿੱਚ ਸੁੰਡੀ ਪੈਣੀ, ਨਾ ਹੀ ਪੈਣੀ ਸੁਸਰੀ, ਤੇ ਸੇਵੀਆਂ ਆਪਣੀਆਂ ਵਧੀਆ ਮਤਲਬ ਕਿ ਖਾਣ ਯੋਗ ਰਹਿਣਗੀਆਂ। ਚਾਹੇ ਤੁਸੀਂ ਇਹਨੂੰ ਇੱਕ ਸਾਲ ਤੱਕ ਸਟੋਰ ਕਰਕੇ ਰੱਖੋ, ਆਪਣੀਆਂ ਸੇਵੀਆਂ ਨੂੰ ਕੁਝ ਵੀ ਨਹੀਂ ਹੋਣਾ, ਠੀਕ ਹੈ ਜੀ। ਤੇ ਇਹ ਸੇਵੀਆਂ ਦੀ ਆਪਾਂ ਮੈਗੀ ਵੀ ਕਰ ਸਕਦੇ ਹਾਂ। ਜੇ ਗਰਮੀ ਦੇ ਵਿੱਚ ਕਈ ਵਾਰ ਸੇਵੀਆਂ ਖਾਣ ਨੂੰ ਦਿਲ ਕਰਦਾ, ਜ਼ੁਕਾਮ ਹੋਵੇ, ਖੰਘ ਹੋਵੇ, ਉਦੋਂ ਇਹ ਆਪਾਂ ਸੇਵੀਆਂ ਪਾਣੀ ਦੇ ਵਿੱਚ ਕਰਕੇ ਦਿਓ ਬੱਚਿਆਂ ਨੂੰ, ਠੀਕ ਹੈ ਜੀ। ਇਹਦੇ ਨਾਲ ਆਪਣਾ ਖੰਘ ਜ਼ੁਕਾਮ ਉਹ ਵੀ ਠੀਕ ਹੋ ਜਾਂਦਾ ਜੇ ਪਾਣੀ ਵਾਲੀਆਂ ਸੇਵੀਆਂ ਖਾਓਗੇ। ਤੇ ਇਸ ਤਰ੍ਹਾਂ ਆਪਾਂ ਇਹ ਸੇਵੀਆਂ ਨੂੰ ਇੱਕ ਸਾਲ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ। ਲੋ ਜੀ, ਬਾਕੀ ਜਿਹੜੇ ਇਹਦੇ ਹੋਰ ਲੌਂਗ ਨੇ ਉਹ ਆਪਾਂ ਕੱਲ੍ਹ ਨੂੰ ਸਰਦਾਰ ਜੀ ਤੋਂ ਮੰਗਾਵਾਂਗੇ, ਇਹਦੇ ਵਿੱਚ ਪਾ ਕੇ ਰੱਖ ਦਾਂਗੇ, ਜਿਹਦੇ ਨਾਲ ਆਪਣੀਆਂ ਸੇਵੀਆਂ ਇਹ ਖਰਾਬ ਨਹੀਂ ਹੋਣੀਆਂ। ਤੇ ਲੋ ਜੀ, ਇਹ ਸੀ ਆਪਣੀ ਅੱਜ ਛੋਟੀ ਜਿਹੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਤੇ ਇਸੇ ਤਰ੍ਹਾਂ ਲੈ ਕੇ ਆਂਦੇ ਰਹਾਂਗੇ ਹੋਰ ਵਧੀਆ ਵਧੀਆ ਵੀਡੀਓ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।